ਬੇਟਾ ਹੈ ਵੈਸੇ ਮੇਰਾ ਇਹ ਪ੍ਰੀਤ।
ਅੱਛਾ ਜੀ।
ਤੇ ਤੇ ਹਾਂ, ਤੇ ਉਦੋਂ ਜਦੋਂ ਦੇ ਰਿਹਾ ਸੀ ਇੰਟਰਵਿਊ, ਥੋੜ੍ਹਾ ਜਿਹਾ ਰੋਣ ਲੱਗ ਗਿਆ।
Father, okay okay okay
ਮਤਲਬ ਮੈਨੂੰ ਸਟੋਰੀ ਬਾਰੇ ਨਹੀਂ ਸੀ ਪਤਾ ਵੀ ਕਿਸ ਤਰ੍ਹਾਂ ਦੀ ਸਟੋਰੀ ਹੈ। ਮੈਂ ਕਿਹਾ, ਯਾਰ ਕੀ ਗੱਲ ਹੈ, ਇਹ ਤਾਂ ਹਾਸੇ ਮਜ਼ਾਕ ਵਾਲਾ ਕੰਮ ਹੈ ਤੇਰਾ, ਤੂੰ ਤਾਂ ਸੀਰੀਅਸ ਹੋ ਗਿਆ। ਜਦੋਂ ਫਿਲਮ ਹਾਫ ਤੋਂ ਉੱਪਰ ਗਈ ਹੈ ਤਾਂ ਮੇਰੇ ਮੈਂ ਵੀ ਕਈ ਵਾਰ ਰੋ ਲਿਆ ਉਹ ਤੋਂ ਬਾਅਦ ਕਿ ਇੰਨੀ ਅੱਛੀ ਸਟੋਰੀ, ਪੰਜਾਬ ਦੇ ਵਿੱਚ ਆਪਾਂ ਇਹੋ ਜਿਹੀ ਸਟੋਰੀਆਂ ਨਹੀਂ ਦੇਖਦੀਆਂ। ਆਪਾਂ ਨੂੰ ਮਜ਼ਾਕ ਮਜ਼ੂਕ ਹੀ ਹੁੰਦਾ, ਹਾਸਾ ਮਜ਼ਾਕ ਹੁੰਦਾ, ਕੋਈ ਸੀਰੀਅਸ ਨਹੀਂ ਹੁੰਦਾ। ਮੈਂ ਫਾਦਰ ਦੇ ਤੌਰ 'ਤੇ ਤਾਂ ਬੰਦਾ ਬੇਟੀ ਦੀ ਸਦਾ ਹੀ ਸਿਫਤ ਕਰਦਾ, ਪਰ ਮੈਂ ਬੜਾ ਓਨੈਸਟਲੀ ਕਹੂੰਗਾ ਕਿ ਮੈਂ ਬੜੇ ਮਜ਼ਾਕ ਦੇ ਮੂਡ ਨਾਲ ਇੱਥੇ ਆਇਆ ਸੀ। ਮੈਨੂੰ ਲੱਗਦਾ ਸੀ ਠੀਕ ਠਾਕ ਜਿਹਾ ਹੋਣਾ ਮੁੰਡਾ, ਪਰ ਮੈਂ ਰੀਅਲੀ ਜਦੋਂ ਫਿਲਮ ਖਤਮ ਹੋਈ ਨਾ ਤਾਂ ਮੇਰੇ ਵੀ ਅੱਖਾਂ 'ਚੋਂ ਕਾਫੀ ਹੰਝੂ ਨਿਕਲੇ ਤੇ ਮੈਂ ਉਹਨੂੰ ਜੱਫੀ ਪਾ ਗਿਆ, ਯਾਰ ਤੂੰ ਤਾਂ ਵਾਕਈ ਐਕਟਰ ਹੋ ਗਿਆ ਹੁਣ ਤਾਂ। ਇਹਨੂੰ ਕਈ ਵਾਰ ਕਿਹਾ ਵੀ ਯਾਰ ਹੁਣ ਵਿਆਹ ਵਿਆਹ ਕਰਾ ਲਾ, ਲੇਟ ਹੋ ਰਿਹਾ ਤੂੰ। ਫਿਰ ਮੈਂ ਬ੍ਰਦਰ ਨੂੰ ਛੋਟੇ ਨੂੰ ਕਿਹਾ ਵੀ ਯਾਰ ਤੂੰ ਗੱਲ ਕਰ ਇਹਦੇ ਨਾਲ, ਜੇ ਇਹਨੇ ਕਿਤੇ ਹੋਰ ਆਪਣਾ ਹੈਗਾ ਕਿਤੇ ਇਹਦਾ ਤਾਂ ਕਰਾ ਲਵੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਅਜੇ ਤੱਕ ਤਾਂ ਕਹਿੰਦਾ ਵੀ ਨਹੀਂ ਨਹੀਂ ਡੈਡ, ਤੁਸੀਂ ਤੁਸੀਂ ਹੀ ਦੇਖਣਾ ਕੀ ਕਰਨਾ। ਹੁਣ ਦੇਖਦੇ ਹਾਂ ਫਿਲਮ ਤੋਂ ਬਾਅਦ ਕੀ ਹੁੰਦਾ, ਕਿ ਲੱਗਦਾ ਕਿ ਸੀਰੀਅਸ ਹੋ ਗਿਆ। ਜਿਹੜੀ ਮੂਵੀ ਹੈ ਨਾ ਜਦੋਂ ਸ਼ੁਰੂ ਹੋਈ ਹੈ, ਬੇਟਾ ਹੈ ਵੈਸੇ ਮੇਰਾ ਇਹ ਪ੍ਰੀਤ।
ਅੱਛਾ ਜੀ।
ਤੇ ਤੇ ਹਾਂ, ਤੇ ਉਦੋਂ ਜਦੋਂ ਦੇ ਰਿਹਾ ਸੀ ਇੰਟਰਵਿਊ, ਥੋੜ੍ਹਾ ਜਿਹਾ ਰੋਣ ਲੱਗ ਗਿਆ।
Father, okay okay okay
ਮਤਲਬ ਮੈਨੂੰ ਸਟੋਰੀ ਬਾਰੇ ਨਹੀਂ ਸੀ ਪਤਾ ਵੀ ਕਿਸ ਤਰ੍ਹਾਂ ਦੀ ਸਟੋਰੀ ਹੈ। ਮੈਂ ਕਿਹਾ, ਯਾਰ ਕੀ ਗੱਲ ਹੈ, ਇਹ ਤਾਂ ਹਾਸੇ ਮਜ਼ਾਕ ਵਾਲਾ ਕੰਮ ਹੈ ਤੇਰਾ, ਤੂੰ ਤਾਂ ਸੀਰੀਅਸ ਹੋ ਗਿਆ। ਪਰ ਹੁਣ ਸੀਰੀਅਸਲੀ ਜਦੋਂ ਫਿਲਮ ਹਾਫ ਤੋਂ ਉੱਪਰ ਗਈ ਹੈ ਤਾਂ ਮੇਰੇ ਮੈਂ ਵੀ ਕਈ ਵਾਰ ਰੋ ਲਿਆ ਉਹ ਤੋਂ ਬਾਅਦ ਕਿ ਇੰਨੀ ਅੱਛੀ ਸਟੋਰੀ, ਪੰਜਾਬ ਦੇ ਵਿੱਚ ਆਪਾਂ ਇਹੋ ਜਿਹੀ ਸਟੋਰੀਆਂ ਨਹੀਂ ਦੇਖਦੀਆਂ। ਆਪਾਂ ਨੂੰ ਮਜ਼ਾਕ ਮਜ਼ੂਕ ਹੀ ਹੁੰਦਾ, ਹਾਸਾ ਮਜ਼ਾਕ ਹੁੰਦਾ, ਕੋਈ ਸੀਰੀਅਸ ਨਹੀਂ ਹੁੰਦਾ, ਕਿ ਬਾਲੀਵੁੱਡ ਟਾਈਪ ਸਟੋਰੀ ਔਰ ਬਹੁਤ ਲੋਕਾਂ ਦੇ ਜਿੱਦਾਂ ਕਹਿੰਦੇ ਮਨ ਨੂੰ ਦਿਲ ਨੂੰ ਲੱਗਦੀ ਹੈ ਹਰ ਗੱਲ, ਔਰ ਮਿਊਜ਼ਿਕ ਬਹੁਤ ਅੱਛਾ ਹੈ।
ਪ੍ਰੀਤ ਨੇ ਬਹੁਤ ਮਿਹਨਤ ਕੀਤੀ ਹੈ ਜੋ ਕਿ ਸਕਰੀਨ ਤੇ ਅਸੀਂ ਦੇਖੀ ਅੱਜ। ਇੱਕ ਇੱਕ ਸੈਕਿੰਡ ਵੀ ਇਸ ਤਰ੍ਹਾਂ ਦਾ ਨਹੀਂ ਸੀਗਾ ਕਿ ਪ੍ਰੀਤ ਦੀ ਐਕਟਿੰਗ ਤੋਂ ਕੋਈ ਬੋਰ ਹੋ ਰਿਹਾ ਹੈ ਜਾਂ ਕੋਈ ਕਿਸੇ ਦਾ ਧਿਆਨ ਹਟ ਰਿਹਾ ਹੈ। ਸੋ ਬੀਇੰਗ ਅ ਫਾਦਰ ਤੁਸੀਂ ਕੀ ਕਹਿੰਦੇ ਹੋ?
ਦੇਖੋ, ਮੈਂ ਫਾਦਰ ਦੇ ਤੌਰ 'ਤੇ ਤਾਂ ਬੰਦਾ ਬੇਟੀ ਦੀ ਸਦਾ ਹੀ ਸਿਫਤ ਕਰਦਾ, ਪਰ ਮੈਂ ਬੜਾ ਓਨੈਸਟਲੀ ਕਹੂੰਗਾ ਕਿ ਮੈਂ ਬੜੇ ਮਜ਼ਾਕ ਦੇ ਮੂਡ ਨਾਲ ਇੱਥੇ ਆਇਆ ਸੀ। ਮੈਨੂੰ ਲੱਗਦਾ ਸੀ ਠੀਕ ਠਾਕ ਜਿਹਾ ਹੋਣਾ ਮੁੰਡਾ, ਪਰ ਮੈਂ ਰੀਅਲੀ ਜਦੋਂ ਫਿਲਮ ਖਤਮ ਹੋਈ ਨਾ ਤਾਂ ਮੇਰੇ ਵੀ ਅੱਖਾਂ 'ਚੋਂ ਕਾਫੀ ਹੰਝੂ ਨਿਕਲੇ ਤੇ ਮੈਂ ਉਹਨੂੰ ਜੱਫੀ ਪਾ ਗਿਆ, ਯਾਰ ਤੂੰ ਤਾਂ ਵਾਕਈ ਐਕਟਰ ਹੋ ਗਿਆ ਹੁਣ ਤਾਂ, ਅਸੀਂ ਤਾਂ ਮਜ਼ਾਕ ਹੀ ਸਮਝਦੇ ਸੀ ਤੈਨੂੰ। ਇਹ
ਕਿਉਂਕਿ ਪ੍ਰੀਤ ਨੇ ਬਹੁਤ ਸਾਰੀਆਂ ਪਹਿਲਾਂ ਵੀ ਫਿਲਮਾਂ ਕੀਤੀਆਂ ਨੇ, ਬਹੁਤ ਸੋਹਣਾ ਕੰਮ ਆ। ਹਮੇਸ਼ਾ ਅਸੀਂ ਪ੍ਰੀਤ ਨੂੰ ਐਜ਼ ਅ ਐਕਸ਼ਨ ਸਟਾਰ ਹੀ ਦੇਖਦੇ ਹਾਂ, ਲੇਕਿਨ ਅੱਜ ਪ੍ਰੀਤ ਨੇ ਟੋਟਲੀ ਇਮੋਸ਼ਨਸ ਵੀ ਜਿਹੜੇ ਫਲੇਵਰ ਆ ਇਮੋਸ਼ਨਸ ਦਾ, ਉਹ ਵੀ ਸਾਰਿਆਂ ਨੂੰ ਡਿਲੀਵਰ ਕੀਤਾ ਔਰ ਐਕਸ਼ਨ ਵੀ ਬਹੁਤ ਸੋਹਣਾ ਸੀਗਾ ਔਰ ਮੈਸੇਜ ਵੀ ਬਹੁਤ ਸੋਹਣਾ ਸੀਗਾ। ਹੁਣ ਲਾਈਕ ਤੁਸੀਂ ਅੱਗੇ ਜਿਵੇਂ ਤੁਸੀਂ ਕਿਹਾ ਮੈਂ ਮਜ਼ਾਕ ਦੇ ਮੂਡ 'ਚ ਆਇਆ, ਹੁਣ ਪ੍ਰੀਤ ਦੀਆਂ ਫਿਲਮਾਂ ਨੂੰ ਮੈਨੂੰ ਲੱਗਦਾ ਤੁਸੀਂ ਬਹੁਤ ਸੀਰੀਅਸ ਲਓਗੇ।
ਬਿਲਕੁਲ ਸੀਰੀਅਸਲੀ, ਮੈਂ ਬਿਲਕੁਲ ਉਹੀ ਕਹਿ ਰਿਹਾ ਨਾ ਵੀ ਹੁਣ ਅਸੀਂ ਬਹੁਤ ਸੀਰੀਅਸਲੀ ਲਵਾਂਗੇ ਇਹਨੂੰ ਵੀ ਇਹ ਵਾਕਈ ਵੀ ਮੁੰਡਾ ਇਹ ਐਕਟਰ ਹੈ ਔਰ ਬਹੁਤ ਅੱਛਾ ਐਕਟਰ ਹੈ।
ਤੇ he is an actor. He is actor, yes.
ਔਰ
And only he is the only actor, I think, in Punjab. Punjab 'ਚ ਐਕਟਰ ਨਹੀਂ ਹੈਗੇ ਜੀ।
ਹਾਂਜੀ।
We haven't seen the actor. Punjab ਦੇ ਸਿੰਗਰਸ ਹੈਗੇ ਨੇ, okay, the directors and producer pick ਦੋ ਸਿੰਗਰਸ, ਚਲੋ ਵੀ ਉਹਨੇ ਜਿਹੜਾ ਆਪਣਾ ਜਿਹਨੂੰ ਲਿਆ, ਮਤਲਬ ਕਿ ਲੋਕਾਂ ਨੇ ਦੇਖਣ ਆਉਣਾ ਹੀ ਆਉਣਾ।
ਹਾਂਜੀ ਹਾਂਜੀ।
ਪਰ this was acting, this is acting.
ਤੇ ਪ੍ਰੀਤ ਦੇ ਨਾਲ ਜਿਹੜੀ ਪ੍ਰੀਤ ਦੇ ਨਾਲ ਜਿਹੜੀ ਦੋ ਸਾਈਡ ਤੇ ਹੀਰੋਇਨ ਸੀਗੀਆਂ, ਉਹਨਾਂ ਦੇ ਬਾਰੇ ਕੀ ਕਹਿੰਦੇ ਹੋ ਸਪੈਸ਼ਲੀ?
ਬਾਕੀ ਐਕਟਿੰਗ ਤਾਂ ਆਪਾਂ ਦੇਖੀ।
ਦੋਨਾਂ ਦਾ ਹੀ ਰੋਲ ਬੜਾ ਅੱਛਾ ਸੀਗਾ। ਪ੍ਰੀਤ ਸੀ ਜਿਹੜੀ ਲੜਕੀ, ਉਹਦਾ ਵੀ ਬਹੁਤ ਚੰਗਾ ਸੀ ਰੋਲ, ਅਤੇ ਦੂਜੀ ਜਿਹੜੀ ਸੈਕਿੰਡ ਮਾਹੀ, ਉਹਦਾ ਵੀ ਬਹੁਤ ਅੱਛਾ ਰੋਲ ਸੀਗਾ।
ਓਕੇ।
ਦੋਨਾਂ ਨੇ ਮਤਲਬ ਜਿੱਦਾਂ ਕਹਿੰਦੇ ਵੀ ਸਟੋਰੀ ਦੇ ਨਾਲ ਔਰ ਦਿਲ ਤੋਂ, ਜਿਵੇਂ ਕਹਿੰਦਾ ਨਾ, ਦਿਲ ਨਾਲ ਜੁੜਿਆ ਹੋਇਆ ਸੀਗਾ ਸਾਰਾ ਰੋਲ।
ਸੋ ਰਿਐਲਿਟੀ ਦੇ ਵਿੱਚ ਵੀ ਕਦੀ ਇਸ ਤਰ੍ਹਾਂ ਦੀ ਸਿਚੁਏਸ਼ਨ ਆਈ ਹੈ, ਪ੍ਰੀਤ ਨੇ ਕਦੇ ਤੁਹਾਡੇ ਨਾਲ ਸ਼ੇਅਰ ਕੀਤੀ ਹੋਵੇ, ਪਿਆਰ ਹੋ ਗਿਆ ਜਾਂ ਵਿਆਹ ਦਾ ਸੀਨ ਜਾਂ ਕਾਈਂਡ ਆਫ ਕਦੇ ਵੀ ਕੁਛ ਇਦਾਂ ਦੀ ਸਿਚੁਏਸ਼ਨ ਬਣੀ ਹੋਵੇ? ਕਿਉਂਕਿ ਪ੍ਰੀਤ ਦੇ ਫਾਦਰ ਅੱਜ ਸਾਡੇ ਨਾਲ ਹੈਗੇ ਨੇ, ਜਾਣਨਾ ਬਹੁਤ ਜ਼ਰੂਰੀ ਹੈ, ਲਵ ਸਟੋਰੀ ਸੀਗੀ, ਸੋ ਇਹ ਸਵਾਲ ਮੈਨੂੰ ਲੱਗਦਾ ਬਣਦਾ।
ਅਸੀਂ ਕਹਿ ਕਹਿ ਕੇ ਥੱਕ ਗਏ ਆ ਵੀ ਕਾਕਾ ਜੇ ਕੋਈ ਇਹੋ ਜਿਹੀ ਗੱਲ ਹੈਗੀ ਦੱਸ ਦੇ ਸਾਨੂੰ। ਮੈਂ ਚਾਚਾ ਜੀ ਉਹਦਾ।
ਅੱਛਾ ਜੀ, ਅੱਛਾ ਜੀ, ਅੱਛਾ।
ਬ੍ਰਦਰ ਹੈ ਮੇਰਾ ਜਿਹੜਾ ਇਹ।
ਵੈਸੇ ਨਾ ਪਾਪਾ ਤੋਂ ਡਰਦੇ ਹੁੰਦੇ ਨੇ ਹਨਾ ਮੁੰਡੇ, ਚਾਚਿਆਂ ਨਾਲ ਸ਼ੇਅਰ ਕਰ ਦਿੰਦੇ ਨੇ, ਸੋ ਤੁਹਾਡੇ ਨਾਲ ਕੋਈ ਕੀਤੀ ਹੋਵੇ?
ਨਾ ਨਾ, ਬਿਲਕੁਲ ਨਹੀਂ, ਉਹੀ ਮੈਂ ਗੱਲ ਕੀਤੀ ਹੈ ਨਾ।
ਹਾਂਜੀ ਹਾਂਜੀ।
ਨਹੀਂ, ਹਾਲੇ ਤੱਕ ਤਾਂ ਕੋਈ ਇੱਦਾਂ ਦੀ ਗੱਲ ਨਹੀਂ।
ਅਸੀਂ ਅਸੀਂ ਇਹਨੂੰ ਕਈ ਵਾਰ ਕਿਹਾ ਵੀ ਯਾਰ ਹੁਣ ਵਿਆਹ ਵਿਆਹ ਕਰਾ ਲਾ, ਲੇਟ ਹੋ ਰਿਹਾ ਤੂੰ। ਫਿਰ ਫਿਰ ਮੈਂ ਬ੍ਰਦਰ ਨੂੰ ਛੋਟੇ ਨੂੰ ਕਿਹਾ ਵੀ ਯਾਰ ਤੂੰ ਗੱਲ ਕਰ ਇਹਦੇ ਨਾਲ, ਜੇ ਇਹਨੇ ਕਿਤੇ ਹੋਰ ਆਪਣਾ ਹੈਗਾ ਕਿਤੇ ਇਹਦਾ ਤਾਂ ਕਰਾ ਲਵੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਅਜੇ ਤੱਕ ਤਾਂ ਕਹਿੰਦਾ ਵੀ ਨਹੀਂ ਨਹੀਂ ਡੈਡ, ਤੁਸੀਂ ਤੁਸੀਂ ਹੀ ਦੇਖਣਾ ਕੀ ਕਰਨਾ। ਹੁਣ ਦੇਖਦੇ ਹਾਂ ਫਿਲਮ ਤੋਂ ਬਾਅਦ ਕੀ ਹੁੰਦਾ, ਕਿ ਲੱਗਦਾ ਕਿ ਸੀਰੀਅਸ ਹੋ ਗਿਆ।
ਸੋ ਕਦੇ ਸੀਰੀਅਸ ਨੋਟ ਤੇ ਦੱਸਿਆ ਹੋਵੇ ਕਿ ਕਿਸ ਤਰ੍ਹਾਂ ਦੀ, ਅਗਰ ਤੁਸੀਂ ਵੀ ਕੁੜੀ ਦੇਖਣੀ ਹੈ ਤੇ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਉਹਦੇ 'ਚ ਕੀ ਕੁਆਲਿਟੀਆਂ ਹੋਣੀਆਂ ਚਾਹੀਦੀਆਂ ਨੇ?
ਦੇਖੋ, ਬੜਾ ਸੋਬਰ ਟਾਈਪ ਹੈ, ਦੇਖਣ ਨੂੰ ਚਾਹੇ ਉਹ ਲੱਗਦਾ ਬੜਾ ਤਕੜਾ hero, but he is very sober. So ਮਤਲਬ ਉਹ ਚਾਹੁੰਦਾ ਕਿ ਜਿਹੜੀ ਅੱਛੀ ਕੁੜੀ ਜਿਹੜੀ ਫੈਮਿਲੀ ਦੇ ਵਿੱਚ ਰਹਿ ਸਕੇ, ਫੈਮਿਲੀ ਦੇ ਨਾਲ ਰਹੇ। ਅਸੀਂ ਤਾਂ ਕਹਿੰਦੇ ਵੀ ਯਾਰ ਤੁਸੀਂ ਆਪਣੇ ਹਿਸਾਬ ਨਾਲ ਦੇਖੋ, ਸਾਡਾ ਤਾਂ ਹੁਣ ਠੀਕ ਹੈ, ਅਸੀਂ ਕੱਟ ਲਿਆ ਸਾਰਾ ਕੁਝ, ਆਪਣਾ ਹਿਸਾਬ ਦੇਖੋ। ਬਟ he wants ਕਿ ਜਿਹੜੀ ਫੈਮਿਲੀ ਦੇ ਵਿੱਚ ਐਡਜਸਟ ਹੋਵੇ, ਰਵੇ ਫੈਮਿਲੀ ਦੇ ਵਿੱਚ, ਉਹ ਪਿਆਰ ਨੂੰ ਵਧਾਵੇ, ਇਹੋ ਜਿਹੀ ਕੁੜੀ ਹੀ ਵਾਂਟਸ।
ਸੋ ਬਹੁਤ ਸਾਰੀਆਂ ਮੁਬਾਰਕਾਂ ਤੁਹਾਨੂੰ, ਬਹੁਤ ਸਾਰੀਆਂ ਬੈਸਟ ਵਿਸ਼ੇਸ। ਉਮੀਦ ਕਰਦੇ ਹਾਂ ਕਿ ਪ੍ਰੀਤ ਦੀ ਫਿਲਮ ਸੁਪਰ ਡੁਪਰ ਹਿੱਟ ਹੋਵੇ। Thank you so much.
Thank you ਬੇਟਾ, thank you, ਬਹੁਤ ਮਿਹਰਬਾਨੀ।
Thank you sir, thank you.